19 ਸਾਲਾਂ ਦੀ ਕੁੜੀ ਤੇ 21 ਸਾਲਾਂ ਦੇ ਮੁੰਡੇ ਵਿੱਚ ਇਹੋ ਜਿਹਾ ਕੀ ਹੋਇਆ ਜਿਹੜਾ ਮਤਲਬ ਵੀ ਮੁੰਡੇ ਨੇ ਕੁੜੀ ਨੂੰ ਮੌਤ ਦੇ ਘਾਟ ਉਤਾਰ ਤਾ? ਕੀ ਇਹ ਸਾਰੀ ਕਹਾਣੀ ਸੀ, ਕੀ ਗੱਲਬਾਤ ਸੀ, ਅੱਜ ਆਪਾਂ ਉਹਦੇ ਬਾਰੇ ਗੱਲ ਕਰਦੇ ਹੈਗੇ। ਇਹ ਪਿੱਛੇ 23 ਨਵੰਬਰ 2024 ਦੀ ਘਟਨਾ ਹੈਗੀ। 23 ਨਵੰਬਰ ਨੂੰ ਮਤਲਬ ਇਹ ਹੋਟਲ 'ਚ ਆਉਂਦੇ ਹੈਗੇ, ਕਮਰਾ ਲੈਂਦੇ ਆ ਇੱਕ, ਅਤੇ ਜਦੋਂ ਕਮਰੇ 'ਚ ਜਾਂਦੇ ਆ ਉਸ ਤੋਂ ਬਾਅਦ ਕੀ ਹੁੰਦਾ ਇਹਨਾਂ 'ਚ ਇਹੋ ਜਿਹਾ ਅਤੇ ਜਿਹੜਾ ਮਤਲਬ ਵੀ ਕੁੜੀ ਨੂੰ ਮਾਰ ਦਿੰਦਾ ਮੁੰਡਾ। ਅਤੇ ਜਦੋਂ ਹੋਟਲ, ਇਹ ਸਾਰੀ ਕਹਾਣੀ ਆਪਾਂ ਮਤਲਬ ਤੁਹਾਨੂੰ ਵਿਸਤਾਰ ਨਾਲ ਦੱਸਦੇ ਹੈਗੇ। ਇਹ ਕਹਾਣੀ ਆ ਮਤਲਬ ਬੰਗਲੌਰ ਦੀ। ਬੰਗਲੌਰ ਦੇ ਹੋਟਲ 'ਚ ਇਹ ਚੈੱਕ ਇਨ ਕਰਦੇ ਹੈਗੇ ਦੋਵੇਂ ਜਾਣੇ, ਬਹੁਤ ਖੁਸ਼ ਸੀਗੇ। ਪਿੱਛੇ ਦੇਖੋ ਤੁਸੀਂ, ਪੂਰੇ ਖੁਸ਼ ਸੀਗੇ ਦੋਵੇਂ। ਅਤੇ ਜਿਹੜਾ ਕੁੜੀ ਪਿੱਛੇ ਫੋਨ ਚਲਾ ਰਹੀ ਹੈ ਬੈਠ ਕੇ ਅਤੇ ਮੁੰਡਾ ਜਿਹੜਾ ਉਹ ਕਰ ਰਿਹਾ ਹੈਗਾ, ਮਤਲਬ ਗੱਲਬਾਤ ਕਰ ਰਿਹਾ ਹੋਟਲ management ਨਾਲ।
Exactly 3 days after discovering the dead body of a 19-year-old
ਫਿਰ ਉਹ ਤੋਂ ਬਾਅਦ ਕਮਰੇ 'ਚ ਜਾਂਦੇ ਇਹ, ਕਮਰੇ 'ਚ ਜਾਣ ਤੋਂ ਬਾਅਦ ਅਤੇ ਉਹ ਤੋਂ ਬਾਅਦ ਫਿਰ ਰਹਿੰਦੇ ਹੈਗੇ ਉੱਥੇ। ਅਤੇ ਉਹ ਤੋਂ ਬਾਅਦ ਮੁੰਡਾ ਬਾਹਰ ਆਉਂਦਾ ਇਕੱਲਾ। ਉਹ ਵੀ ਹੋਟਲ ਵਾਲਿਆਂ ਨੂੰ ਲੱਗਦਾ ਵੀ ਚਲੋ ਵੀ ਕੋਈ ਸਮਾਨ ਤਾਂ ਇਹਦੇ ਕੋਲ ਹੱਥ 'ਚ ਹੈ ਨਹੀਂ, ਵੀ ਉੱਦਾਂ ਹੀ ਕੋਈ ਚੀਜ਼ ਵਗੈਰਾ ਲੈਣ ਜਾਂਦਾ ਹੋਊਗਾ ਬਾਹਰ, ਅਤੇ ਉਹ ਚਲਾ ਜਾਂਦਾ ਮੁੰਡਾ ਤਾਂ ਬਾਹਰ। ਅਤੇ ਇੱਕ ਦਿਨ ਬੀਤਦਾ ਗਾ ਅਤੇ ਉਹ ਤੋਂ ਬਾਅਦ ਫਿਰ ਮੁੰਡਾ ਕਹਿੰਦਾ ਵੀ ਤੁਸੀਂ ਫੋਨ ਕਰਦੇ ਆ ਹੋਟਲ ਵਾਲੇ ਵੀ ਤੁਹਾਡਾ ਟਾਈਮ ਪੂਰਾ ਹੋ ਗਿਆ, ਤੁਸੀਂ ਇੱਕ ਰਾਤ ਲਈ ਇੱਥੇ ਆਏ ਸੀਗੇ ਅਤੇ ਵੀ ਚੈੱਕ ਆਊਟ ਕਰ ਦਿਓ, ਸਮਾਨ ਸਮੂਨ ਕੱਢੋ ਬਾਹਰ, ਆਪਦਾ ਜਾਓ। ਅਤੇ ਮੁੰਡਾ ਕਹਿੰਦਾ ਨਹੀਂ, ਅਸੀਂ ਇੱਕ ਰਾਤ ਹੋਰ ਰਹਿਣਾ ਗਾ, ਇੱਕ ਦਿਨ ਮਤਲਬ ਵੀ ਸਾਡੀ ਡੇਟ ਜਿਹੜੀ ਅੱਗੇ ਵਧਾ ਦਿਓ। ਅਤੇ ਹੋਟਲ ਮੈਨੇਜਮੈਂਟ ਵਾਲੇ ਕਹਿੰਦੇ ਠੀਕ ਆ ਵੀ ਚਲੋ, ਹੋ ਗਈ ਇੰਨੀ ਗੱਲ। ਅਤੇ ਉਸ ਤੋਂ ਬਾਅਦ ਜਦੋਂ ਫਿਰ ਉਹ ਫੋਨ ਕਰਦੇ ਆ ਕਿ ਕੋਈ ਚੱਕਦਾ ਨਹੀਂ ਗਾ ਫੋਨ, ਅੱਜ ਕੋਈ ਚੱਕਦਾ ਅਤੇ ਨਾ ਹੀ ਉਹਨਾਂ ਨੇ ਕੁਛ ਇਹੋ ਜਿਹੀ ਚੀਜ਼ ਔਡਰ ਕਰੀ। ਇੱਕ ਹੀ ਇਕੱਲਾ ਇੱਕ ਡਿਲੀਵਰੀ ਵਾਲਾ ਹੀ ਗਿਆ ਸੀਗਾ ਉਸ ਰੂਮ 'ਚ। ਉਹ 3 ਦਿਨਾਂ 'ਚ, 23 ਨਵੰਬਰ ਤੋਂ 3 ਦਿਨਾਂ ਬਾਅਦ ਦੀ ਕਹਾਣੀ ਹੈ, ਮਤਲਬ ਉਹ 3 ਦਿਨਾਂ 'ਚ ਇਹ ਘਟਨਾ ਹੋਈ ਆ। ਅਤੇ ਉਸ ਤੋਂ ਬਾਅਦ ਜਦੋਂ ਮਤਲਬ ਵੀ ਹੋਟਲ ਵਾਲੇ ਦੇਖਦੇ ਆ ਵੀ ਇੱਕ ਡਿਲੀਵਰੀ ਬੋਏ ਗਿਆ, ਕਿ ਹੋਰ ਕੁਛ ਨਹੀਂ ਇਹਨਾਂ ਨੇ ਔਡਰ ਕੀਤਾ, ਨਾ ਕੁਛ ਹੋਰ ਕੀਤਾ, ਵੀ ਜਾ ਕੇ ਤਾਂ ਦੇਖ ਕੇ। ਜਦੋਂ ਹੋਟਲ ਵਾਲੇ ਜਾ ਕੇ ਦੇਖਦੇ ਉਸ ਰੂਮ 'ਚ, ਉਹਨਾਂ ਨੂੰ ਕੀ ਦੇਖਣ ਨੂੰ ਮਿਲਦਾ? ਮਤਲਬ ਉਹ ਹੋਸ਼ ਉੱਡ ਜਾਂਦੇ ਹੋਟਲ ਵਾਲਿਆਂ ਦੇ। ਉਹ ਦੇਖਦੇ ਹੈਗੇ ਜਿਹੜੀ ਕੁੜੀ ਇੰਨੀ ਖੁਸ਼ ਆਈ ਸੀਗੀ, ਉਹ ਕੁੜੀ ਦੀ ਸਾਹਮਣੇ ਲਾਸ਼ ਪਈ ਸੀਗੀ। ਲਾਸ਼ ਵੀ ਮਤਲਬ ਵੀ ਪੂਰੀ ਖੂਨ ਨਾਲ ਲੱਥ-ਪੱਥ, ਅਤੇ ਕੋਲ ਉਹਨਾਂ ਦੇ ਇੱਕ ਰੱਸੀ ਪਈ ਸੀ ਅਤੇ ਇੱਕ ਚਾਕੂ ਪਿਆ ਸੀਗਾ। ਅਤੇ ਫਿਰ ਉਹ ਤੋਂ ਬਾਅਦ ਪੁਲਿਸ ਨੂੰ ਫੋਨ ਕਰਦੀ ਆ, ਪੁਲਿਸ ਆਉਂਦੀ ਹੈਗੀ, ਮਤਲਬ ਜਾਂਚ ਪੜਤਾਲ ਕਰਦੇ ਆ ਸਾਰੀ। ਜਿਹੜੀ ਲਾਸ਼ ਸੀਗੀ ਕੁੜੀ ਦੀ, ਉਹ ਪੋਸਟਮਾਰਟਮ ਲਈ ਭੇਜੀ ਜਾਂਦੀ ਹੈ, ਪੋਸਟਮਾਰਟਮ ਲਈ ਭੇਜੀ ਜਾਂਦੀ ਹੈਗੀ। ਕੌਣ ਸੀ ਉਹ ਕੁੜੀ, ਕੌਣ ਸੀ ਉਹ ਮੁੰਡਾ, ਆਪਾਂ ਉਹਦੇ ਦੱਸਦੇ ਹਾਂ ਤੁਹਾਨੂੰ। ਇਹ ਕੁੜੀ ਸੀਗੀ ਮਤਲਬ ਗੁਹਾਟੀ ਦੀ ਰਹਿਣ ਵਾਲੀ, ਗੁਹਾਟੀ ਦੀ ਰਹਿੰਦੀ ਸੀਗੀ ਉੱਥੇ। ਉਹਦਾ ਬੰਗਲੌਰ ਆਪਦੀ ਭੈਣ ਕੋਲ ਆਈ ਸੀਗੀ ਅਤੇ ਉਹਦੇ ਨਾਲ ਹੀ ਰਹਿੰਦੀ ਸੀਗੀ ਇੱਥੇ। ਕੋਈ ਕੋਰਸ ਵਗੈਰਾ ਕਰਦੀ ਸੀਗੀ ਕੁੜੀ। ਅਤੇ ਇੱਕ ਉਹਦਾ YouTube ਦਾ ਚੈਨਲ ਸੀਗਾ। ਬਹੁਤ ਮਤਲਬ ਵੀ ਖੁਸ਼ ਮਿਜਾਜ ਕੁੜੀ ਸੀਗੀ, ਹੱਸਣ ਵਾਲੀ ਕੁੜੀ ਸੀਗੀ ਅਤੇ ਮੇਕਅਪ ਆਰਟਿਸਟ ਦਾ ਕੰਮ ਕਰਦੀ ਸੀਗੀ ਅਤੇ ਉਹਦੀਆਂ ਵੀਡੀਓ ਵਾਡੀਓ ਵੀ ਪਾਉਂਦੀ ਰਹਿੰਦੀ ਸੀਗੀ ਅਕਸਰ YouTube 'ਤੇ। YouTube 'ਤੇ ਉਹਦੇ ਸੀਗੇ 1200 ਸਬਸਕ੍ਰਾਈਬਰ। ਅਤੇ ਉਸ ਤੋਂ ਜਿਹੜਾ ਮੁੰਡਾ ਸੀਗਾ, ਉਹਦੇ ਬਾਰੇ ਪੁਲਿਸ ਜਾਂਚ ਪੜਤਾਲ ਕਰਦੀ ਹੈਗੀ ਅਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ। ਉਹ ਤੋਂ ਬਾਅਦ ਉਹ ਕਤਲ ਕਰਕੇ ਉਹ ਹੋਟਲ ਤੋਂ ਨਿਕਲ ਇੱਕ ਕੈਬ ਬੁੱਕ ਕਰਦਾ ਗਾ।
ਉਹਦੇ ਕੋਲ ਬਾਹਲੇ ਪੈਸੇ ਤਾਂ ਹੈ ਨਹੀਂ ਸੀਗੇ, 1500 ਰੁਪਈਆ ਸੀਗਾ ਉਹਦੇ ਕੋਲ, ਬਾਹਲਾ ਮਤਲਬ ਸਰਵਾਈਵ ਤਾਂ ਕਰ ਨਹੀਂ ਸਕਦਾ ਸੀਗਾ ਉਹ। ਅਤੇ ਇੱਕ ਹੈ ਵੀ 21 ਸਾਲਾਂ ਦਾ ਸੀਗਾ, ਕੋਈ ਬਾਹਲਾ ਉਹ ਕਾਤਲ ਹੈ ਨਹੀਂ ਸੀਗਾ। ਅਤੇ ਕੈਬ ਬੁੱਕ ਕਰਦਾ, ਕੈਬ ਬੁੱਕ ਕਰਨ ਤੋਂ ਬਾਅਦ ਮਤਲਬ ਟ੍ਰੇਨ 'ਤੇ ਜਾਂਦਾ ਗਾ ਅਤੇ ਉਹ ਨਾ ਮਤਲਬ ਵੀ ਇੱਕ ਦਿਨ 'ਚ 2500 ਕੁ, ਸੋਰੀ, 250 ਕਿਲੋਮੀਟਰ ਕੱਢ ਦਿੰਦਾ ਗਾ। ਅਤੇ ਉੱਦੋਂ ਬਾਅਦ ਫਿਰ ਜਦੋਂ ਉਹਦਾ ਮਤਲਬ ਵੀ ਆਧਾਰ ਕਾਰਡ ਦਿੱਤੇ ਹੁੰਦਾ ਉਹਨੇ ਹੋਟਲ 'ਚ, ਅਤੇ ਉਹ ਆਧਾਰ ਕਾਰਡ ਤੋਂ ਪਤਾ ਕਰਦੇ ਆ ਮੁੰਡੇ ਦਾ ਨਾਮ ਸੀਗਾ ਆਰਵ ਅਤੇ ਉਹ ਕੇਰਲਾ ਦਾ ਰਹਿਣ ਵਾਲਾ ਸੀਗਾ। ਪੁਲਿਸ ਮਤਲਬ ਵੀ ਉਹਨਾਂ ਦੇ ਘਰ ਜਾਂਦੀ ਹੈਗੀ, ਉਹ ਦਾਦੇ ਨਾਲ ਰਹਿੰਦਾ ਸੀਗਾ ਆਪਦੇ ਦਾਦੇ ਤੋਂ, ਮਤਲਬ ਵੀ ਦਾਦੇ ਨੂੰ ਕਹਿੰਦੇ ਆ ਵੀ ਉਹ ਭਾਲਣ ਸਾਡੀ ਮਦਦ ਕਰੋ। ਅਤੇ ਉਹਨੇ ਦੋ ਤਿੰਨ ਵਾਰੀ ਫੋਨ ਔਨ ਕੀਤਾ ਸੀਗਾ, ਫੋਨ ਉਹ ਤੋਂ ਬਾਅਦ ਬੰਦ ਕਰ ਦਿੰਦਾ ਸੀਗਾ ਅਤੇ ਮਤਲਬ ਲੱਭਣ ਲਈ ਪੁਲਿਸ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਣਾ ਸੀਗਾ ਅਤੇ ਮੁਸ਼ਕਿਲਾਂ ਪੁਲਿਸ ਨੂੰ ਆ ਰਹੀਆਂ ਸੀਗੀਆਂ ਉਹਨੂੰ ਲੱਭਣ 'ਚ। ਅਤੇ ਉਹ ਤੋਂ ਬਾਅਦ ਉਹ ਉਹਦੇ ਦਾਦੇ ਨੂੰ ਕਹਿੰਦੀ ਵੀ ਸਾਡੀ ਮਦਦ ਕਰੋ ਉਹਨੂੰ ਫੜਨ 'ਚ, ਅਤੇ ਅਸੀਂ ਮਤਲਬ ਵੀ ਉਹਦੇ ਨਾਲ ਕੋਈ ਬਾਹਲਾ ਉਹ ਕੁੱਟਮਾਰ ਨਹੀਂ ਕਰਦੇ, ਕੁਛ ਨਹੀਂ ਕਰਦੇ। ਅਤੇ ਉਹ ਮੁੰਡਾ ਵੀ ਉਹਦੇ ਕੋਲ ਬਾਹਲਾ ਸਰਵਾਈਵ ਤਾਂ ਕਰ ਨਹੀਂ ਸਕਦਾ ਸੀਗਾ, 1500 ਸਾਰਾ ਰੁਪਈਆ ਸੀਗਾ ਅਤੇ ਨਿਆਣੀ ਮੱਤ ਦਾ ਸੀਗਾ ਅਤੇ ਉਹ ਮੰਨ ਜਾਂਦਾ। ਉਹ ਕਹਿੰਦਾ ਵੀ ਚਲੋ ਮੈਂ ਉਹ ਕਰ ਦਿੰਦਾ, ਸਰੈਂਡਰ ਕਰ ਦਿੰਦਾ। ਪੁਲਿਸ ਨੂੰ ਸਰੈਂਡਰ ਕਰ ਦਿੰਦਾ ਉਹ ਮੁੰਡਾ। ਅਤੇ ਇਹ ਤੋਂ ਬਾਅਦ ਉਹਨੂੰ ਪੁਲਿਸ ਫੜ ਲਿਆਉਂਦੀ ਹੈਗੀ ਅਤੇ ਉਦੋਂ ਫੜਨ ਤੋਂ ਬਾਅਦ ਪੁੱਛਦੀ ਹੈ ਵੀ ਤੂੰ ਕਿਉਂ ਮਾਰਿਆ ਉਸ ਕੁੜੀ ਨੂੰ? ਉਹ ਫਿਰ ਉਹ ਮਤਲਬ ਵੀ ਬਾਹਲਾ ਮੰਨਦਾ ਨਹੀਂ, ਉਹ ਇੱਕ ਗੱਲ 'ਤੇ ਅੜਿਆ ਸੀਗਾ ਵੀ ਸਾਡਾ ਪਰਸਨਲ ਮੈਟਰ ਸੀਗਾ ਕੋਈ, ਤਾਂ ਕਰਕੇ ਮਤਲਬ ਮੈਂ ਮਾਰਿਆ ਸੀ ਉਹਨੂੰ। ਪੁਲਿਸ ਨੂੰ ਫਿਰ ਦਬਾਅ ਪਾਉਂਦੀ ਹੈ ਥੋੜ੍ਹਾ ਜਿਹਾ, ਨਹੀਂ ਮੰਨਦਾ। ਫਿਰ ਪੁਲਿਸ ਪਿਆਰ ਨਾਲ ਪੁੱਛਦੀ ਆ ਉਹਨੂੰ ਵੀ ਤੂੰ ਦੱਸ ਸਾਰੀ ਗੱਲਬਾਤ, ਵੀ ਅਸੀਂ ਨਹੀਂ ਦੱਸਦੇ ਮੀਡੀਆ ਮੂਡੀਆ 'ਚ। ਫਿਰ ਉਹ ਮੰਨ ਜਾਂਦਾ, ਫਿਰ ਕਹਿੰਦਾ ਵੀ ਦੱਸਦਾ। ਇਹ ਇੱਕ ਸਾਡੀ ਕਹਾਣੀ ਹੁੰਦੀ ਆ, ਮਤਲਬ ਵੀ ਸਾਡੀ ਕਹਾਣੀ ਹੁੰਦੀ 8 ਮਹੀਨੇ ਪਹਿਲਾਂ ਸ਼ੁਰੂ। ਇਹ ਤਾਂ ਅਸੀਂ ਮਿਲੇ ਸੀਗੇ ਬੰਬਲ ਐਪ ਕਿਹੜੀ, ਉਸ ਐਪ ਤੋਂ ਮਿਲੇ ਸੀਗੇ। ਅਤੇ ਉਹ ਰਹਿਣ ਵਾਲਾ ਸੀਗਾ ਕੇਰਲਾ ਦਾ ਅਤੇ ਉਹਦੇ ਮਤਲਬ ਜਿਹੜਾ ਮੁੰਡੇ ਦੀ ਗੱਲ ਦਾ, ਮੁੰਡੇ ਦੀ ਕਹਾਣੀ ਦੱਸਦਾ, ਮੁੰਡੇ ਦਾ ਬੈਕਗਰਾਊਂਡ। ਅਤੇ ਮੁੰਡਾ ਉਹਦਾ ਨਾਮ ਸੀਗਾ ਅਰਬ ਅਤੇ ਉਹਦਾ ਜਿਹੜੇ ਮਤਲਬ ਮਾਂ ਦੇ ਦੋ ਵਿਆਹ ਹੋਏ ਸੀਗੇ ਅਤੇ ਪਹਿਲੇ ਪਹਿਲੇ ਘਰ ਵਾਲੇ ਨੂੰ ਵੀ ਛੱਡਤਾ ਸੀਗਾ ਉਹਦੀ ਮਾਂ ਨੇ, ਦੂਸਰੇ ਨੂੰ ਵੀ ਛੱਡਤਾ ਸੀ ਅਤੇ ਹੁਣ ਤੀਸਰੇ ਨੂੰ ਵੀ ਛੱਡਤਾ ਸੀਗਾ। ਤਾਂ ਕਰਕੇ ਉਹ ਤੋਂ ਬਾਅਦ ਉਹ ਆਪਦੇ ਦਾਦੇ ਕੋਲ ਰਹਿਣ ਲੱਗ ਜਾਂਦਾ ਮੁੰਡਾ ਅਤੇ ਮਤਲਬ ਵੀ ਠੀਕ ਠਾਕ ਹੀ ਹੁੰਦਾ ਘਰੋਂ। ਅਤੇ ਉਹ ਕੁੜੀ ਨੂੰ ਬੰਬਲ ਐਪ 'ਤੇ ਮਿਲਦਾ ਗਾ 8 ਮਹੀਨੇ ਪਹਿਲਾਂ। ਅਤੇ ਉਹ ਕੁੜੀ ਨਾਲ ਬਾਹਲਾ ਗੱਲਾਂ ਬਾਤਾਂ ਪੈ ਜਾਂਦੀਆਂ, ਗੱਲਾਂ ਬਾਤਾਂ ਨਾਲ ਉਹਨਾਂ ਨੂੰ ਪਿਆਰ ਹੋ ਜਾਂਦਾ ਹੈਗਾ। ਪਿਆਰ ਹੋਣ ਤੋਂ ਬਾਅਦ ਉਹ ਨਾ ਜਿਹੜਾ ਮੁੰਡਾ ਸੀਗਾ ਇਕੱਲਾ ਇਕੱਲਾ ਰਹਿੰਦਾ ਸੀਗਾ, ਮਤਲਬ ਨਾ ਬਾਹਲੇ ਕੋਈ ਦੋਸਤ ਸੀਗੇ। ਅਤੇ ਉੱਧਰੋਂ ਜਿਹੜੀ ਉਹਦੇ ਉਲਟ ਸੀਗੀ ਕੁੜੀ, ਉਹਦੇ ਮਤਲਬ ਵੀ ਕਾਫੀ ਦੋਸਤ ਸੀਗੇ, ਕੁੜੀਆਂ ਦੋਸਤ ਸੀ ਉਹਦੇ, ਮੁੰਡੇ ਦੋਸਤ ਸੀ ਕੁੜੀ ਦੇ। ਓਪਨ ਮਾਈਂਡਡ ਦੀ ਕੁੜੀ ਸੀਗੀ ਉਹ, ਜਿਹੜੀ ਮਤਲਬ ਵੀ ਪਿੱਛੇ ਜਿਹੇ ਮਰੀ ਆ ਉਹਨੇ ਮੁੰਡੇ ਨੇ। ਅਤੇ ਉਹ ਕਹਿੰਦੀ ਵੀ ਉਹ ਮੁੰਡਾ ਕਹਿੰਦਾ ਵੀ ਮੇਰੇ ਕੋਲ ਨੌਕਰੀ ਹੈ ਨਹੀਂ ਅਤੇ ਮੈਂ ਕਿਵੇਂ ਆਊਂਗਾ ਬੰਗਲੌਰ। ਅਤੇ ਉਹ ਕਹਿੰਦੀ ਨਾ ਵੀ ਤੈਨੂੰ ਮੈਂ ਬੰਗਲੌਰ ਨੌਕਰੀ ਦਵਾ ਦਿੰਦੀ ਹਾਂ ਅਤੇ ਤੂੰ ਆ ਜਾ। ਬੰਗਲੌਰ ਰਹਿਣ ਲੱਗ ਜਾਂਦਾ ਫਿਰ ਮੁੰਡਾ। ਅਤੇ ਮੁੰਡਾ ਜਦੋਂ ਇੱਥੇ ਆਉਂਦਾ ਗਾ ਤਾਂ ਉਹਨੂੰ ਕੁੜੀ ਨੂੰ ਕਹਿੰਦਾ ਗਾ ਵੀ ਮੇਰੇ ਨਾਲ ਕੋਈ ਦੋਸਤ ਆ ਅਤੇ ਆਪਾਂ ਲਿਵਿੰਗ 'ਚ ਰਹਿਣਾ ਸਟਾਰਟ ਕਰਦੇ ਹਾਂ।
ਕੁੜੀ ਹੁਣ ਮਤਲਬ ਵੀ ਥੋੜ੍ਹਾ ਡਰਦੀ ਹੁੰਦੀ ਹੈ, ਕੁੜੀ ਨਾਂਹ ਕਰ ਦਿੰਦੀ ਹੈ ਵੀ ਕਹਿੰਦੀ ਮੈਂ ਆਪਦੀ ਭੈਣ ਕੋਲ ਰਹਿੰਦੀ ਹਾਂ ਇੱਥੇ ਅਤੇ ਵੀ ਉਹਨੂੰ ਸ਼ੱਕ ਹੋ ਜਾਊਗਾ ਜਾਂ ਕੁਛ ਵੀ, ਮੈਂ ਇੱਦਾਂ ਨਹੀਂ ਕਰ ਸਕਦੀ। ਅਤੇ ਉਹ ਕੁੜੀ ਨੂੰ ਮੁੰਡੇ ਮਤਲਬ ਜਵਾਬ ਦੇ ਦਿੰਦੀ ਹੈ ਮੁੰਡੇ ਨੂੰ ਵੀ ਮੈਂ ਲਿਵ 'ਚ ਨਹੀਂ ਰਹਿ ਸਕਦੀ। ਅਤੇ ਫਿਰ ਉਹ ਦਬਾਅ ਪਾਉਂਦਾ ਵੀ ਚੱਲ ਆਪਾਂ ਇੱਕ ਰਾਤ ਲਈ ਤਾਂ ਰਹਿ ਸਕਦੇ ਹਾਂ, ਵੀ ਇੱਕ ਰਾਤ ਲਈ ਤਾਂ ਕੋਈ ਚੱਕਰ ਨਹੀਂ। ਉਹ ਫਿਰ ਕਾਫੀ ਮਿੰਨਤਾਂ ਕਰਾਉਣ ਤੋਂ ਬਾਅਦ ਕੁੜੀ ਮੰਨ ਜਾਂਦੀ ਹੈ। ਕੁੜੀ ਮੰਨ ਜਾਂਦੀ ਹੈ ਜਦੋਂ, ਅਤੇ ਫਿਰ ਉਹ 23 ਨਵੰਬਰ ਆਉਂਦੀ ਹੈਗੀ। 23 ਨਵੰਬਰ ਨੂੰ ਹੋਟਲ 'ਚ ਆਉਂਦੇ ਹੈਗੇ। ਹੋਟਲ ਤੋਂ ਆਉਣ ਤੋਂ ਬਾਅਦ ਉਹ ਕਹਿੰਦਾ ਵੀ ਉਹ ਨਾ ਮੈਨੂੰ ਉਹਦੇ ਜਿਹੜਾ ਮੁੰਡਾ ਸੀ ਉਹ ਸ਼ੱਕ ਬਹੁਤ ਕਰਦਾ ਸੀਗਾ ਕੁੜੀ 'ਤੇ, ਮਤਲਬ ਉਹਦਾ ਕੋਈ ਦੋਸਤ ਹੈ ਨਹੀਂ ਸੀਗਾ ਆਪਦਾ ਤਾਂ, ਅਤੇ ਉਹ ਮਤਲਬ ਵੀ ਸ਼ੱਕ ਕਰਦਾ ਸੀਗਾ ਉਹਦੇ ਉਸ ਕੁੜੀ 'ਤੇ, ਅਤੇ ਵੀ ਇਹਦੇ ਕੋਈ ਹੋਰ ਵੀ ਦੋਸਤ ਮਿੱਤਰ ਹੋਣਗੇ, ਉਹ ਬੋਆਏਫਰੈਂਡ ਵੀ ਨਾ ਹੋਵੇ, ਵੀ ਉਹ ਡਰਦਾ ਸੀਗਾ, ਸ਼ੱਕ ਕਰਦਾ ਸੀਗਾ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਜਦੋਂ ਹੋਟਲ 'ਚ ਐਂਟਰ ਹੋਏ, ਉਸ ਤੋਂ ਬਾਅਦ ਕੁੜੀ ਜਿਹੜਾ ਮਗਰ ਉਹ ਫੋਨ 'ਤੇ ਲੱਗੀ ਪਈ। ਅਤੇ ਜਦੋਂ ਅਸੀਂ ਕਮਰੇ 'ਚ ਗਏ, ਰੂਮ 'ਚ ਗਏ, ਉਦੋਂ ਜਾ ਕੇ ਵੀ ਫੋਨ 'ਚ ਲੱਗੀ ਰਹੀ। ਮੈਂ ਉਹਨੂੰ ਆਖਿਆ ਵੀ ਆਪਾਂ ਇੱਥੇ ਗੱਲਬਾਤ ਕਰਨ ਆਏ ਹੈਗੇ ਅਤੇ ਵੀ ਤੂੰ ਫੋਨ ਛੱਡ ਦੇ। ਅਤੇ ਕਹਿੰਦਾ ਉਹ ਤੋਂ ਬਾਅਦ ਸਾਡੇ 'ਚ ਲੜਾਈ ਝਗੜਾ ਸਟਾਰਟ ਹੋ ਗਿਆ। ਲੜਾਈ ਝਗੜੇ 'ਚ ਮੈਥੋਂ ਵੀ ਉਹਦੇ ਮੋਢੇ 'ਤੇ ਮਾਰਿਆ ਸੀਗਾ ਪਹਿਲਾਂ ਉਹਨੇ, ਜਿਹੜਾ ਪੋਸਟਮਾਰਟਮ ਸਾਰਿਆਂ ਨਾਲੋਂ ਪਹਿਲਾਂ ਰਿਪੋਰਟ ਆਈ ਸੀ, ਉਹਦੇ ਮੋਢੇ 'ਤੇ ਸੱਟ ਸੀਗੀ ਕੁੜੀ ਦੇ। ਅਤੇ ਉਦੋਂ ਬਾਅਦ ਕਹਿੰਦਾ ਮੈਂ ਉੱਪਰ ਚੜ੍ਹ ਕੇ ਉਹਦੇ ਅਤੇ ਉਹਦੇ ਨਾਲ ਛੇ ਚਾਕੂ ਦੇ ਵਾਰ ਕੀਤੇ, ਛੇ ਚਾਕੂ ਦੇ ਵਾਰ ਕੀਤੇ ਉਹਦੀ ਛਾਤੀ 'ਤੇ। ਕਹਿੰਦਾ ਮੈਂ ਫਿਰ ਜਦੋਂ ਕਮਰੇ 'ਚ ਆਈ, ਉਦੋਂ ਬਾਅਦ ਮੈਂ ਉਹਨੂੰ ਕੀਤਾ ਗਾ, ਡਿਲੀਵਰੀ ਬੋਏ ਤੋਂ ਇੱਕ ਚਾਕੂ ਮੰਗਵਾਇਆ ਅਤੇ ਇੱਕ ਰੱਸੀ ਮੰਗਵਾਈ। ਅਤੇ ਜਦੋਂ ਮੈਂ ਕਹਿੰਦਾ ਗੁੱਸੇ 'ਚ ਮੈਥੋਂ ਉਹ ਕੰਮ ਹੋ ਗਿਆ ਅਤੇ ਉਦੋਂ ਮੈਂ ਪਛਤਾਇਆ ਬਹੁਤ। ਕਹਿੰਦਾ ਮੈਂ ਆਹ ਕੀ ਕਰ ਬੈਠਾ। ਅਤੇ ਕਹਿੰਦਾ ਉਦੋਂ ਬਾਅਦ ਫਿਰ ਮੈਂ ਖੁਦ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦਾ ਮੈਥੋਂ ਹੋਇਆ ਨਹੀਂ। ਅਤੇ ਕਹਿੰਦਾ ਮੈਂ ਫਿਰ 2 ਦਿਨ ਕੁੜੀ ਨਾਲ ਰਹਿ ਕੇ ਸਿਗਰਟਾਂ ਪੀ ਗਿਆ, ਮਤਲਬ ਵੀ ਮੇਰੇ ਦਿਮਾਗ 'ਚ ਐਂ ਹੋ ਗਿਆ ਵੀ ਮੈਂ ਕੀ ਕਰ ਬੈਠਾ। ਅਤੇ ਸਿਗਰਟਾਂ ਫੂਕੀ ਗਿਆ, ਉੱਥੇ ਮਤਲਬ ਬੈਠਾ ਕੁੜੀ ਦੀ ਲਾਸ਼ ਕੋਲ ਉੱਦਾਂ ਹੀ ਖੂਨ ਨਾਲ। ਅਤੇ ਉਹ ਤੋਂ ਬਾਅਦ ਕਹਿੰਦਾ ਮੈਂ ਉੱਥੋਂ ਹੋਟਲ ਤੋਂ ਜਦੋਂ ਭੱਜਿਆ ਆਇਆ ਸੀਗਾ ਉਹ ਕੁੜੀ ਨੂੰ ਛੱਡ ਕੇ, ਅਤੇ ਉਹ ਤੋਂ ਬਾਅਦ ਫਿਰ ਆਹ ਗੱਲਬਾਤ ਹੋਈ ਸਾਰੀ। ਉਹ ਤੋਂ ਬਾਅਦ ਜੋ ਸਾਰਾ ਕੁਛ ਹੋਇਆ ਦੱਸਤਾ ਉਹਨੇ ਵੀ ਮੈਂ ਇੱਥੇ ਗਿਆ ਸੀਗਾ ਅਤੇ ਦੂਰਾ ਸਰੈਂਡਰ ਕਰ ਦਿੰਦਾ ਸੀ। ਹੁਣ ਇਹ ਕਹਾਣੀ ਸੀਗੀ, ਕਹਾਣੀ ਨਹੀਂ ਮਤਲਬ ਘਟਨਾ ਕਹਿ ਸਕਦੇ ਹੈਗੇ। ਇਹ ਘਟਨਾ ਤੋਂ ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ ਸਾਨੂੰ, ਅਤੇ ਖਾਸ ਕਰ ਕੁੜੀਆਂ ਨੂੰ। ਕੁੜੀਆਂ ਨੂੰ ਮਤਲਬ ਵੀ ਸਿੱਖਣ ਨੂੰ ਮਿਲਦਾ ਵੀ ਕਿਸੇ 'ਤੇ ਵਿਸ਼ਵਾਸ ਨਾ ਕਰੋ, ਵੀ ਐਂ ਕੋਈ ਬੰਦਾ ਸੱਦਦਾ ਗਾ ਵੀ ਆ ਜਾ ਇੱਥੇ। ਬਹੁਤ ਹੀ ਜ਼ਿਆਦਾ ਅੱਜ ਕੱਲ੍ਹ ਕੁੜੀਆਂ ਮਤਲਬ ਵੀ ਮੁੰਡੇ ਮਗਰ ਲੱਗ ਕੇ ਕਦਮ ਚੁੱਕ ਲੈਂਦੀਆਂ, ਉਸ ਤੋਂ ਬਾਅਦ ਫਿਰ ਬਹੁਤ ਨਤੀਜੇ ਭੁਗਤਣੇ ਪੈਂਦੇ ਉਹਨਾਂ ਨੂੰ। ਇਹ ਇੱਕ ਘਟਨਾ ਨਹੀਂ, ਬਹੁਤ ਜ਼ਿਆਦਾ ਘਟਨਾਵਾਂ ਵਾਪਰਦੀਆਂ ਇਹੋ ਜਿਹੀਆਂ। ਕੁਛ ਘਟਨਾਵਾਂ ਬਾਹਰ ਆ ਜਾਂਦੀਆਂ ਅਤੇ ਕੁਛ ਨਹੀਂ ਆਉਂਦੀਆਂ। ਅੱਜ ਦੀ ਕਹਾਣੀ ਇੱਥੇ ਹੁੰਦੀ ਹੈ ਸਮਾਪਤ। ਧੰਨਵਾਦ। ਜੇ ਚੰਗੀ ਲੱਗੀ ਤੇ ਲਾਈਕ ਅਤੇ ਸਬਸਕ੍ਰਾਈਬ ਅਤੇ ਸ਼ੇਅਰ ਕਰ ਦਿਆ ਕਰੋ। ਧੰਨਵਾਦ।